ਬਣਾ ਲਿਆ ਸਾਰੇ ਲਾਈ ਨੇ ਹੈਗੇ ਨੇ।
ਦੇਖੋ ਬਾਈ।
ਜਿੰਨਾ ਬਜਟ ਹੈ।
ਫੜਦਾ ਜਿੰਨਾ ਕੁ ਬਚਦਾ।
ਜਿੰਨਾ ਬਜਟ ਹੁੰਦਾ ਬਈ ਉਹਨਾਂ।
ਗੱਲ ਦਾ ਮਗਰ ਕਰ ਲਿਓ।
ਉਹ ਕੋਈ ਚੱਕਰ ਨਹੀਂ ਹੈ ਪੈਸਿਆਂ ਦਾ। ਹਾਂ, ਉਹ ਸਹੀ ਹੈ ਗੱਲ।
ਹੁਣ ਕਿਹੜੀ ਪਾਉਣੀ ਆ ਹੋਰ?
ਬਸ ਆ ਤਿੰਨ।
ਤਿੰਨਾਂ ਦਾ ਹੀ ਦੱਸ ਪਈ।
ਹੁਣ ਹੋਰ ਦੇਖ ਲੈ, ਮਾਰ ਲੈ ਟਰਾਈ।
ਮਾਰ ਲੈ ਟਰਾਈ ਹੁਣ ਤਾਂ। ਹਾਂ।
ਆ ਕਹਿੰਦੇ ਤੇਰਾ ਲੁਕੀ ਹੋਵੇ।
ਓਏ, ਇੱਧਰ ਦੇਖ।
ਨਹੀਂ, ਇਹ ਨਹੀਂ।
ਨਹੀਂ, ਛੱਡ ਦੇ ਫਿਰ।
ਚੱਲ ਤੂੰ ਤਿੰਨੇ ਹੀ ਲੈ ਲੈ ਯਾਰ।
ਚੱਲ ਤੂੰ ਤਿੰਨੇ ਲਾ।
ਤਿੰਨਾਂ ਦਾ ਹੀ ਦੱਸ।
ਇੱਕ ਆਹ ਪੱਠ ਚੰਗੀ ਸੀ, ਉਹ ਬੱਕਰੀ ਚੰਨੀ।
ਕੋਈ ਨਹੀਂ, ਕੋਈ ਨਹੀਂ।
ਕੁਛ ਨਹੀਂ ਹੁੰਦਾ, ਬਸ ਨਿਸ਼ਾਨੀ ਲੱਗ ਗਈ।
ਉਹ ਮੁੰਡਿਆ, ਆਹਾ।
ਨਹੀਂ ਨਹੀਂ, ਇਹ ਰਹਿਣ ਦੇ।
ਖੜੇ ਆਪਾਂ ਇਹਨੂੰ।
ਚੱਲ ਜਿਹੜੀਆਂ ਦੇ ਪਸੰਦ।
ਚੱਲ ਜਿਹੜੀਆਂ ਪਸੰਦ ਆ ਉਹ ਲਾ ਯਾਰ ਤੂੰ। ਸਾਰਾ ਕੁਝ ਦੇਖਣਾ ਪੈਂਦਾ, ਪਸੰਦ ਵੀ ਦੇਖਣਾ, ਆਪਦਾ ਬਜਟ ਵੀ ਦੇਖਣਾ।
22,000 ਨੂੰ ਦੇ ਦਾਂਗੇ ਯਾਰ।
ਨਹੀਂ ਤਾਂ ਧੱਕਾ।
ਆ ਫੜ।
ਕਿਉਂ?
ਐ ਕੱਢ ਸਹੀ, ਧੱਕਾ ਤਾਂ ਮਾਰ ਕਰੂੰਗਾ।
ਕੋਈ ਨਹੀਂ, ਧੱਕਾ ਆਪਾਂ ਕਰਾਂਗੇ ਫਿਰ।
ਕੋਈ ਨਹੀਂ।
ਕਰ ਸੀ ਰੇ ਇਧਰ।
ਸਹੀ ਕੱਢ।
ਹੁਣ ਬੱਕਰੀਆਂ ਤੂੰ ਲੈਣਾ।
ਸਹੀ ਕੱਢ ਸਹੀ।
ਇੱਧਰ ਆ।
ਅੰਦਰ ਆ ਜਾ, ਅੰਦਰ ਆ ਜਾ।
ਅੰਦਰ ਵਗ ਜਾ।
ਅੰਦਰ ਆ ਕੇ ਰਾਇ ਕਰੋ ਪਹਿਲਾਂ।
ਮੈਂ ਇਹਦੀ ਕੋਈ ਗੱਲ ਨਹੀਂ।
ਉਹ ਤੂੰ ਸਹੀ ਕੱਢ, ਮਾਰ ਰਿਹਾ।
ਇਹਦਾ ਦੰਦ ਪੱਟਾ ਯਾਰ, ਥਣ ਦੇਖ ਲੈ ਇਹਨਾਂ ਦੀ ਕੀ।
ਦੋਨੇ ਜਾਓ ਉਧਰ, ਦੋਨੇ ਜਾਣੇ ਰਾਇ ਕਰੋ ਵੀ ਕੀ ਲਾਉਣਾ ਤਾਂ ਸਾਈ ਕੱਢ। ਚੱਲ।
ਤਿੰਨ ਬੱਕਰੀਆਂ ਦਾ ਸੌਦਾ ਹੋ ਰਿਹਾ ਵੀ, ਦਿਖਾਉਣੇ ਤੁਹਾਨੂੰ।
ਹਾਂ।
ਚਰਨ, ਕਿਹੜੀਆਂ ਬੱਕਰੀਆਂ ਨੇ?
ਆਹੀ ਨੇ ਤਿੰਨ।
ਆ ਤਿੰਨੇ ਹੀ
ਓਏ, ਉਹ ਕਣਕ ਚ ਬਾਗੀ, ਉਹ ਕਣਕ ਚ ਬਾਗੀ, ਕਣਕ ਉਹ ਜਾ।
ਤਿੰਨ ਬੱਕਰੀਆਂ ਦਾ ਸੌਦਾ।
ਕਣਕ ਚੋਂ ਲਿਆ ਫੜ ਕੇ।
ਤਿੰਨ ਦਾ ਵੀਰੇ, ਤਿੰਨ।
ਕਿਹਦੀ ਆਪਣੀ ਆ ਉਹ?
ਇਹ ਚਾਰ ਕਰੋ ਨਾ ਜੀ, ਫਿਰ ਸਾਂਝਾ ਫਿਰ ਹੋਣਗੀਆਂ।
ਚੱਲ ਕਿਸੇ ਦੇ ਕਰਾਂ ਕਰ।
ਸਦੀਕ, ਕਿੰਨੀਆਂ ਚਾਰ ਕਰਨੀਆਂ ਹੁਣ?
ਤਿੰਨ, ਤਿੰਨ।
ਨਹੀਂ, ਚਾਰ।
ਤਿੰਨ, ਤਿੰਨ।
ਤਿੰਨ ਨੇ ਆਪ ਹੀ ਕਰ ਲੈਣੇ ਅੱਧੋ ਅੱਧ, ਤੈਨੂੰ ਕੀ ਆ?
ਯਾਰ ਤਿੰਨ ਲੈ ਲਓ, ਦੋ ਲੈ ਲਓ, ਸਾਨੂੰ ਕੋਈ
ਜਿੰਨੀਆਂ ਤੁਹਾਡੇ ਪਸੰਦ ਆ ਉਹ ਲਾਓ ਯਾਰ।
ਆ ਲੱਫੜ ਜਾ।
ਬਸ।
ਮੂਰੇ ਵੇਚਣੀਆਂ ਵੀ ਨਹੀਂ ਬੱਕਰੀਆਂ ਦਾ।
ਨਹੀਂ।
12 ਚੱਕ ਕੇ ਸਭ ਕੇ ਕਰੋ।
ਆ ਜਾਓ, ਕੀ ਕਰਨ ਲੱਗੇ?
ਡਾਲਰ ਘੱਟ
ਉਹਨੇ ਗਾਹਕ ਨੂੰ।
ਕੋਈ ਨਹੀਂ, 100 ਦਾ, 50 ਦਾ।
ਗਾਹਕ ਨਾਲ ਰਾਏ ਵੀ ਕਰਨੀ ਪੈਂਦੀ ਐ।
ਹੈਂ?
ਬਿਨਾਂ ਰਾਏ ਤੋਂ ਨਹੀਂ ਗੱਲ ਬਣਦੀ ਹੁੰਦੀ।
ਅਸੀਂ ਘੱਟ ਵੱਧ ਕਹੀਏ ਤਾਂ ਵੀ।
ਨਾ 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 ਨਾ।
ਲੈ ਵੀ।
ਉਰੇ ਆ ਜਾ ਚਰਨ।
ਆਇਆ ਚਰਨ।
ਲਓ ਜੀ, ਲਓ।
ਉਹਦਾ ਬਾਈ ਕਹਿੰਦਾ ਘੱਟ ਬਾਹਲੇ ਕਹਿੰਦੇ ਯਾਰ, ਹੁਣ ਕਿਵੇਂ ਕਰਾਂ ਯਾਰ?
ਰਹਿਣ ਦੇ ਹੋਰ, ਆਪਾਂ ਨੂੰ ਕੀ ਚੱਕਰ ਆ?
ਹੈਂ?
ਅਸੀਂ ਵੀ ਅਗਲੇ ਨੂੰ ਘੱਟ ਹੀ ਕਹਿੰਦੇ ਆ ਜਾ ਕੇ।
ਹਾਂ, ਸਹੀ ਹੈ।
11.5 ਕਰਾਂ ਦੇ।
ਅੱਧ ਚ ਹੀ ਬਹਿ ਗਿਆ, ਇਹਨੇ ਬਾਈ ਮੰਗਿਆ ਹੈ।
ਬਾਈ ਮੰਗੀ
ਸਾਢੇ ਬਾਈ ਬਾਈ ਹਜ਼ਾਰ ਆ ਜੀ।
ਹਾਂ।
ਕੋਈ ਗੱਲ ਨਹੀਂ, ਮੰਗੀ ਜਾਂਦੇ ਮੰਗੀ।
ਕੋਈ ਨਹੀਂ, ਉਹ ਨਹੀਂ ਗੱਲ।
ਇਹਨਾਂ ਦਾ ਬੰਦੇ ਐ ਕਰਦੇ ਆ।
ਗਾਹਕ ਰੱਬ ਦਾ ਰੂਪ ਹੁੰਦਾ, ਚਾਹੇ ਦੋ ਪੈਸੇ ਲਾਵੇ।
ਗੱਬਣ।
ਤਿੰਨੇ ਹੀ ਗੱਬਣਾ ਨੇ ਵੀਰੇ।
ਇੰਨੇ ਹੀ ਗੱਭਣਾ ਹੈ।
ਇੱਕ ਥੋੜੇ ਟਾਈਮ ਦੀ ਆ, ਦੋ ਕਲੀਅਰ ਨੇ ਜਮਾ।
ਦੱਸ ਫਿਰ ਹੁਣ ਕਿਵੇਂ ਗੱਲ ਚੱਲੂ ਯਾਰ?
ਗੱਲ ਐਵੇਂ ਨਹੀਂ ਚੱਲਣੀ ਜਿਵੇਂ ਇਹ ਚਲਾਉਂਦੇ ਨੇ।
ਉਹ ਕਿਵੇਂ ਚੱਲੂ?
ਚਲਾ।
ਚੱਲ ਹੁਣ ਤੂੰ ਐਂ ਦੱਸ ਦੇ ਵੀ ਮੈਂ ਇਦੋਂ ਘੱਟ ਦੇਣੀਆਂ ਨਹੀਂ।
ਨਹੀਂ।
ਬਸ।
ਅਜੇ ਕਿੱਥੇ?
ਨਹੀਂ ਨਹੀਂ, ਮੁੱਲ ਤੇਰਾ ਸੁਣ ਲੈ, ਸਾਢੇ ਬਾਈ, ਬਸ ਲਾਸਟ ਐਂ ਕਹਿ ਦੇ।
ਹਜੇ ਨਾ ਦੱਸੀ।
ਅਜੇ ਨਹੀਂ ਬਣਦੀ ਗੱਲ, ਮੈਨੂੰ ਪਤਾ ਨਹੀਂ ਬਣਨੀ।
ਥੋੜਾ ਬਹੁਤ ਹੀ ਫਰਕ ਹੈ।
ਕਿੰਨਾ ਹੈ?
ਪੱਕਾ
ਬਾਹਲਾ ਫਰਕ ਹੈ।
ਸ਼ੇਰਾ ਸਿੰਘਾਂ ਵਾਲਾ ਆ ਗਿਆ।
ਮੇਰੇ ਸਿੰਘ ਹੈ ਨਹੀਂਗੇ।
ਸ਼ੇਰੇ ਦੇ ਨਹੀਂ ਸਿੰਘ ਹੈਗੇ, ਸਿੰਘ ਉਹ ਕਰਾਉਂਦਾ ਬੱਕਰੀ ਦੇ।
ਦੋ ਅੱਧਾ ਫਰਕ ਕਿੱਥੇ ਨਿਕਲਦਾ?
ਨਹੀਂ ਰਾਤ ਕੀ ਹੈ ਤੇਰਾ ਲਾਸਟ।
ਕਿਉਂ ਜੀ, 20,000 ਤੋਂ ਘੱਟ
ਆ ਜਾਓ ਯਾਰ, ਆ ਜਾਓ ਯਾਰ।
ਉਹ ਚੈਨਾ।
ਆ ਜਾਓ ਯਾਰ, ਇਹਦਾ ਬਾਈ।
ਫੇਰ ਤਾਂ ਦੂਰ ਆ ਬਾਈ, ਕੰਮ ਬਣਨਾ ਨਹੀਂ ਕਿਸੇ ਦੇ ਨਹੀਂ।
ਦਿੱਲੀ ਦੂਰ ਹੈ।
ਦਿੱਲੀ ਦੂਰ ਆ ਯਾਰ, ਬਾਈਆਂ ਦੇ ਵੀ ਥੋੜੇ ਪੈਸੇ ਘੱਟ ਆ ਯਾਰ।
ਕਰੋ ਨੇੜੇ
ਠੀਕ ਆ, ਗਾਹਕ ਆ ਰੱਬ ਦਾ ਰੂਪ ਆ, ਚਾਹੇ 2 ਰੁਪਏ ਲਾਉਣ, ਕੋਈ ਗੁੱਸਾ ਨਹੀਂ ਹੈ।
ਰਸਤਾ ਹੈ ਨਹੀਂ।
ਰਸਤੇ ਤਾਂ ਵਾਧੂ ਹੈਗੇ, ਬਾਈਪਾਸ ਵੀ ਹੈਗੇ ਆ।
ਜਾਣਾ ਦਿੱਲੀ ਪਊਗਾ।
ਜਾਣਾ ਪਊਗਾ।
ਰੋਡ ਤੋਂ ਹੀ ਜਾਣਾ ਪਊਗਾ।
ਹਾਂ।
ਜਾਣਾ ਜਾਣਾ।
13 ਨੂੰ ਬੱਕਰੇ ਦੇ ਯਾਰ।
ਨਹੀਂ ਹੁੰਦੀ ਆਵਾਜ਼।
13.5 ਨੂੰ ਬੱਕਰੇ ਦੇ।
ਮੈਂ ਕਹਿੰਦਾ 16 17 ਨੂੰ ਵੀ ਨਹੀਂ ਹੋਣੀਆਂ, ਗੱਲ ਖਤਮ ਕਰ।
ਯਾਰ ਬੱਲੀ ਮੂੰਹ ਨਹੀਂ ਜਾਂਦਾ।
ਅੱਗਾ ਨਾ ਰੋਕ।
ਨਾ, ਅੱਗਾ ਤਾਂ ਫਿਰ ਮੈਨੂੰ ਪਤਾ।
ਨਹੀਂ, ਅੱਗਾ ਨਾ ਰੋਕ, ਅੱਗਾ ਨਾ ਰੋਕ।
ਓਏ ਆਪਣੀਆਂ ਹੋਈਆਂ।
ਮੈਂ ਕਦੋਂ ਕਹਿੰਦਾ ਵੀ ਤੂੰ ਚੋਰੀ ਕਰਕੇ ਲਿਆ?
ਹਾਂ ਵੀ ਕਿਵੇਂ ਕਰਨਾ ਹੁਣ?
ਹਾਂ, ਕਰ ਲਾਂਗੇ ਉਹਨਾਂ ਕੇਸ ਲੈ ਕੇ ਦੇ ਇਹਨਾਂ ਨੂੰ।
ਤੂੰ ਹੀ ਹੋ ਜਾ ਪੋਲਾ।
ਮੈਂ ਤਾਂ
ਤੂੰ ਹੀ ਹੋ ਜਾ ਪੋਲਾ।
ਹੋ ਤਾਂ ਜਾਊਗਾ।
ਨਹੀਂ ਹੋ ਜਾਂਦਾ ਬੰਦਾ।
ਹੋ ਜਾਂਦਾ ਬੰਦਾ।
ਬੰਦਾ ਭਲਾ ਯਾਰ।
ਹੋ ਜਾਂਦਾ।
ਕੋਈ ਇੱਕ ਵਾਰੀ ਸੌਦਾ ਕੀਤਾ ਇਹਦੇ ਨਾਲ ਕਿਤੇ ਕਿਵੇਂ?
ਜਦੋਂ ਕਹੀ ਜਾਂਦਾ ਹੈ।
22,000 ਨੂੰ ਲੈ ਜਾ ਮੈਂ ਕਿਹਾ।
14,000 ਨੂੰ ਦੇ ਯਾਰ।
ਕਿਉਂ?
ਉਹਨਾਂ ਨੇ ਵੀ ਵੇਚਣੀ ਆ ਅੱਗੇ ਦੂਨ ਪਬਲਿਕ ਸਕੂਲ ਚ, ਇਹਨੇ ਵੀ ਇਹਨਾਂ ਨੇ ਵੀ ਲਾਉਣੀਆਂ।
ਚੱਲ ਫਿਰ ਇਹਨਾਂ ਨੂੰ ਵੇਚ ਲਾਂਗੇ।
ਵੀ ਪੜ੍ਹਨ ਲਾਉਣੀ ਆ।
ਚੱਲ ਕੋਈ ਨਾ।
ਇਹ ਤੰਗ ਹੋਣਗੇ, ਫਾਇਦਾ ਕੀ?
ਲਾ ਯਾਰ ਸਿੱਧੀ ਯਾਰ, ਦੇਖ।
ਨਾ, ਵਿਕਣੋਂ ਤਾਂ ਨਹੀਂ ਰਹਿੰਦੀਆਂ ਯਾਰ।
ਦੇਖਣ ਬਾਈ ਕਹਾਂ ਨੂੰ ਆਦਾ ਫੇਰ ਲਵੇ ਲਵੇ।
ਆ ਵੀ ਤੈਨੂੰ ਆਪ ਨੂੰ ਪਤਾ ਨਾ।
ਇਹ ਕਹਿਣਗੇ ਸਾਡੇ ਬੱਕਰੇ ਸਾਨੂੰ ਮਹਿੰਗੇ ਲੱਗੇ ਯਾਰ।
ਚਰਨੇ, ਇੱਕ ਗੱਲ ਦੱਸ।
ਕਹਿਣਗੇ ਜਦੋਂ ਲਵੇਂਗਾ ਮੈਂ।
ਲਾਸਟ ਕੀ ਆ? ਹਾਂ ਨਾ।
ਲਾਸਟ 20,000 ਤੋਂ ਘੱਟ ਨਹੀਂ।
ਨਹੀਂ, 20 ਤਾਂ 20 ਦੀਆਂ ਲੈ ਕੇ ਤਾਂ ਉਹਨਾਂ ਨੂੰ ਵੀ ਪਰਤਾ ਨਹੀਂ ਫਿਰ। ਉਹਨਾਂ ਨੇ ਵੀ ਵੇਚਣੀ ਆ ਅੱਗੇ।
ਥੱਲੇ ਆ।
ਫਿਰ ਉਹਨਾਂ ਨੇ ਕਹਾਣੀ ਵਿਕੜੀ ਹੈਗੀ
ਨਾ।
ਕੋਈ ਗੱਲ ਨੀ।
15 ਤੋਂ ਅੰਦਰ ਦੱਸ।
ਵਿਕ ਜਾਣਗੀਆਂ।
15 ਤੋਂ ਅੰਦਰ।
ਹਾਂ।
ਮੈਂ ਕਹਿੰਦਾ ਜਮਾਂ ਹੀ ਨਹੀਂ ਬਣਦੀ।
ਠੀਕ ਹੈ, 15 ਤੋਂ ਅੰਦਰ ਦੱਸ ਜੇ ਹੈ ਇਰਾਦਾ ਤਾਂ ਫੇਰ ਉਹਨਾਂ ਨੂੰ ਦੋ ਰੋਟੀਆਂ ਬਣਨਗੀਆਂ।
ਉਹਨਾਂ ਦਾ ਟਾਈਮ ਨਾ ਖਰਾਬ ਕਰੋ, ਉਹਨੂੰ ਮੰਡੀ ਦੇਖਣ ਦਿਓ।
ਦੇਖ ਮੰਡੀ ਕਿਹੜਾ ਬਹੁਤ ਦੇਖੀ ਜਾਣਗੇ।
ਕੋਈ ਟਾਈਮ ਟੂਮ ਕੋਈ ਖਰਾਬ ਨਹੀਂ ਹੁੰਦਾ, ਟਾਈਮ ਖੁੱਲੇ ਆਪਣੇ ਕੋਲੇ ਜਦੋਂ ਇੱਥੇ ਮੰਡੀ 'ਚ ਵੜ ਗਏ।
ਖੜ ਜਾਓਗੇ 10 ਮਿੰਟ।
ਹੁਣ ਵੇਚ ਦਈਏ।
ਨਹੀਂ ਬਣਨੀ ਨਹੀਂ ਗੱਲ, ਮੈਂ ਤੈਨੂੰ ਦੱਸਤਾ ਗੱਲ।
ਤੇਰੇ ਬਣਾਇਆ ਬਣਨੀ ਹੈ।
ਕਹਿ ਤਾਂ ਫਿਰ ਮੈਂ ਤਾਂ 20,000 ਨੂੰ ਲੈ ਜਾਵਾਂ।
ਨਹੀਂ, 20 ਦਾ ਲੈ ਕੇ ਉਹਨਾਂ ਨੂੰ ਪਰਤਾ ਨਹੀਂ ਹੈ।
ਮੁੱਛ ਤਾਂ ਕਹਿ ਤਾ ਵਾ, ਹੁਣ 2500 ਛੱਡਤਾ ਉੱਪਰ।
ਮੁੱਝ ਮਾੜਾ ਜਿਹਾ ਹੋਰ।
ਮੁਚੂਗਾ।
ਮੁੱਝ।
ਮੁਚੂਗਾ, ਮੋਚਣਾ ਤਾਂ ਆਪਾਂ ਵਿਚਾਲੇ ਲਈਏ ਇਹਨੂੰ।
ਮੁੱਝ।
ਮਿੱਠੂ, ਪਰਲੇ ਪਾਸੇ ਹੋ।
25 25 ਦਾ।
ਮਿੱਠੂ, ਪਰਲੇ ਪਾਸੇ ਉਹਨੂੰ ਵਿਚਾਲੇ ਲੈ, ਇੱਥੇ ਖੜ। ਹੁਣ ਆ ਗਿਆ, ਹੁਣ ਦੱਸ।
15 ਬੱਕਰੇ ਪਾਓ ਓਏ।
ਬਾ ਪਾਤੀਆਂ।
ਨਹੀਂ ਹੁੰਦੀ।
ਪਾਤੀਆਂ, ਬਸ ਪਾਤੀਆਂ।
ਕੀ ਹੈ ਦੇ, ਇੱਕ ਮਿੰਟ ਦੇ ਨਾ ਦੇ ਬੱਕਰੀਆਂ। ਓਏ ਮੁੰਡੇ ਨੇ ਕਹਾ ਬੱਕਰੀਆਂ ਵੇਚਣੀਆਂ।
ਵੇਚਣੀ ਹੈ, ਰੋਟੀ ਬਣਾਉਣੀ ਹੈ।
ਵਿਕਣਗੀਆਂ, ਇਹੋ ਜਿਹੀਆਂ ਬੱਕਰੀਆਂ ਕੌਣ ਦਿੰਦਾ 15 16,000 ਨੂੰ?
ਗੱਬਣਾ ਬੱਕਰੀਆਂ।
ਗੱਬਣਾ ਬੱਕਰੀਆਂ ਨੇ।
ਫਿਰ ਆਇਆ ਉਹਨਾਂ।
ਧੱਕਾ ਨਾ ਕਰ ਇਹਨਾਂ ਜਵਾਕਾਂ ਨਾਲ।
ਨਹੀਂ ਪੱਕਾ ਨਾ ਪਤਾ ਵੀ ਮੁਝੇ ਨਾ ਵੀ ਯਾਰ।
ਠੀਕ ਲਾ ਦੇ ਚਰਨੇ ਆ ਤਾਂ।
ਭਾਣ ਨਾਲ ਧੱਕਾ ਨਾ ਕਰ ਤੂੰ।
ਫੇਰ ਕੀ ਧਿਆਨ ਆ ਹਨਾ?
ਬਣਦੀ ਨਹੀਂ ਗੱਲ।
ਕੀ ਧਿਆਨ ਆ ਹਨਾ ਫਿਰ? ਲਾਸਟ ਕੀ ਆ ਹਨਾ?
ਉਹ ਸਾਨੂੰ ਵੀ ਨਹੀਂ ਮਿਲਦੀਆਂ, ਇਹ ਕਿਹੜਾ ਹੁਣ ਕਾਰੀਗਰ ਨੇ ਤਾਂ ਇਹਨਾਂ ਨੂੰ ਤਾਂ ਭੁੱਲ ਹੀ ਨਹੀਂ ਹੈਗੀ।
ਕੀ? ਚੱਲ ਕੀ ਕਹਿਣਾ ਹੁਣ ਲਾਸਟ ਫਿਰ ਹਨਾ? ਮਾਨ ਕੀ ਆ, ਕੀ ਮਾਨ ਆ ਹੁਣ ਫਿਰ?
ਬਣਦੀ ਨਹੀਂ ਗੱਲ।
ਨਹੀਂ ਬਣਨੀ। ਚੱਲ ਬਾਈ।
ਗੱਲ ਬਣਦੀ ਨਹੀਂ।
ਬਣਾ ਲੈਂਦਾ, ਮੈਂ ਤਾਂ ਕਹਿੰਦਾ ਠੀਕ ਸੀ।
ਨਾ ਨਾ।
ਹੈਂ?
ਗਿਣੇ ਹੋਏ ਨੇ ਆਪਣੇ, ਕਿਹੜਾ ਚੋਰੀ ਕੱਢੀ।
ਨਹੀਂ ਨਹੀਂ, ਉਹ ਤਾਂ ਠੀਕ ਹੈ।
ਨਹੀਂ ਹੋਇਆ ਕੰਮ।
ਹਾਂ, ਜੇ ਤੈਨੂੰ ਬਿਨਾਂ ਰੋਟੀ ਮਿਲੂ ਤਾਂ ਫਿਰ ਕੀ।
ਸਾਰਾ ਦਿਨ ਲੱਗੂ, ਇੱਕ ਦੋ ਦਿਨ ਲੱਗ ਜਾਣਗੇ ਨਾ।
ਕਿਹੜੇ
ਨਾ ਨਾ, ਇਹਦਾ
ਗੱਡੀ ਉੱਥੇ ਬਹਿ ਜਾ ਰਾਤ ਨੂੰ।
ਕੀ ਕਰਾਉਣਾ ਦਾ?
ਸੱਦਨੇ ਆ।
ਉਹ ਬੋਲ ਰਹੇ ਹੋਣਾ ਕੋਣੇ।
ਕਿਹੜੇ ਪਿੰਡੋਂ ਆਏ ਤੁਸੀਂ? ਬਾਣ ਵਾਲੀ ਕਿਹੜੀ? ਪਾਤੜਾਂ ਕੋਲੇ, ਪਾਤੜਾਂ ਕੋਲੋਂ ਆਏ ਨੇ, ਬਾਣ ਵਾਲੀ ਤੋਂ।
ਬਾਈ।
ਆਹ ਜਾਂ ਸੱਤ ਨਗਰੇ ਯਾਰ।
ਤੂੰ ਸਿਆਣਾ ਬੰਦਾ, ਤੂੰ ਵੀ ਵਿਕਦਾ ਮਾਲ ਮੋਦੀ ਹੈ।
ਇਹ ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਜਿੰਨੇ ਖੜੇ ਨੇ।
ਜਾਂਦੀ ਹੈ ਯਾਰ, ਇੱਥੇ ਗਾਹਕ ਲੈ ਦੋ ਮਾਰਾਂ ਗਾਹਕ ਲੈ, ਮੈਂ ਤੜਕੇ ਦਾ ਲਈ ਜਾਂਦਾ। ਉਹਨਾਂ ਦਾ 10,000 ਰੁਪਏ ਮੰਗ ਲਿਆ।
ਲੈ ਆਇਆ ਦੋ ਵਾਰੀ।
ਹੈ?
10,000।
ਉਹਦਾ ਮੈਂ ਪਹਿਲਾਂ ਹੁਣ ਤੁਸੀਂ ਪੈਸੇ ਬਾਹਰ ਲੈ ਜਾਏ ਮੰਗ ਰਹੇ ਹੋ।
ਸਾਰਿਆਂ ਦੇ 80। ਸਾਰਿਆਂ ਦਾ 80।
ਐਂ ਬਾਈ।
70 ਤੇ
ਜੇ ਹੁਕਮ ਬਣੂਗਾ ਨਹੀਂ, ਸਾਡੀ ਦਿਹਾੜੀ ਪਊਗੀ।
ਹਾਂਜੀ, ਬਿਲਕੁਲ ਜੀ, ਵਿਕੂਗਾ ਤਾਂ
ਜੇ ਵਿਕੂਗਾ 100 ਰੁਪਏ ਦੇ।
ਹਾਂ। ਬਸ। ਅਸੀਂ ਤਾਂ ਇਸੇ ਕੰਮ ਹੀ ਆਉਂਦੇ ਆ, ਤੇਰਾ ਵੇਚਾਂਗੇ ਤਾਂ ਤੇਥੋਂ ਲਵਾਂਗੇ।
ਕਰਾ ਦੇ ਯਾਰ।
ਠੀਕ ਹੈ, ਕਰਾ ਦਿਓ ਜੀ ਦੇਖ ਕੇ।
ਜਾਂਦੇ ਤੁਸੀਂ ਆਣਾ, ਤੁਸੀਂ ਨੇ ਪੈਸੇ ਜਾਇਜ਼ ਰੁਪਏ ਮੰਗੋ।
ਜਾਇਜ਼ ਮੰਗੋ ਨਾ।
ਤੁਹਾਨੂੰ ਯਾਰ
ਸਾਰਿਆਂ ਦਾ ਤੁਸੀਂ ਦੱਸ ਦਿਓ ਕਿੰਨੇ ਦੇ।
80 ਰੁਪਏ ਮੰਗ ਰਿਹਾ ਹਰ ਇਹਨਾਂ ਨੇ।
70।
ਆਪਣਾ 80 ਮੰਗਿਆ ਸੀ।
ਚੱਲ ਕੋਈ ਨਹੀਂ ਫਿਰ।
ਹੁਣ 70 ਤੇ ਆ ਗਏ।
ਉਹ ਲੱਗ ਗਈ 25,000 ਰੁਪਇਆ।
ਕੌਣ?
ਉਹ ਲੈ ਆ ਯਾਰ।
ਅੱਛਾ।
ਸੱਤ ਨਾ।
ਬਸ ਫਿਰ ਇੰਨੇ ਕੁ ਦਾ ਹੀ ਹੈ ਫਿਰ, ਅਗਲਾ ਇੰਨੇ ਵੀ ਵੇਚਣੇ ਹੈਗਾ। ਹਾਂ।
ਹੁਣ ਐਂ ਯਾਰ ਇਹ
ਪਰਚੀਆਂ ਪੈਂਦੀਆਂ, ਹਾਂ ਗੱਲ ਤਾਂ ਹੈ। ਬਾਕੀ ਮਾਲ ਮਿਕਸ ਆ ਨਾ, ਵਿੱਚ ਦੇਸੀ ਵੀ ਹੈ।
ਉਹ ਬਿਲਕੁਲ।
ਦੇਸੀ ਮਾਲ ਆ ਨਾ।
ਦਬਾ ਦਿੰਦੇ ਬੰਦੇ ਨੂੰ।
ਉਹਦੇ ਚ ਕੀ ਹੈ ਹੁਣ?
ਯਾਰ ਥੱਲੇ ਆ ਕੇ ਦੱਸ ਮੈਨੂੰ ਪਤਾ ਕਰਕੇ।
ਨਾ ਕਿੰਨੇ ਵੀਰੇ ਇਹ?
ਸੱਤ ਨੇ।
ਸੱਤ ਨਾਗ ਹੈ।
ਤਿੰਨ ਤਾਂ ਵੱਡੀਆਂ ਬੱਕਰੀਆਂ ਨੇ ਜੀ।
ਗਾਹਕ ਦਾ ਮਤਲਬ ਹੈਗਾ।
ਬੱਕਰੀਆਂ ਨੂੰ ਦਿਖਾਓ ਯਾਰ, ਵੱਡੀ ਬੱਕਰੀ ਕਿਹੋ ਜਿਹੀ ਹੁੰਦੀ ਹੈ ਇਹ ਆ।
ਵੱਡੀਆਂ ਕਿਹੜੀਆਂ ਨੇ ਬੱਕਰੀਆਂ?
ਆਹ ਇੱਧਰ ਹੈ ਵੱਡੀ ਬੱਕਰੀ।
ਲੈ ਦੱਸ, ਆਹ ਦੇਖ, ਆਹ ਦੇਖ ਕਿੱਡੀਆਂ।
ਆਹ ਨੇ ਵੱਡੀਆਂ ਬੱਕਰੀਆਂ, ਆਹ ਵੱਡੀਆਂ ਬੱਕਰੀਆਂ ਨੇ ਬਈ।
ਹੁਣ ਤੁਸੀਂ ਇਹਦਾ ਕਹੀ ਜਾਂਦੇ ਹੋ 70, 10,000 ਰੁਪਏ ਪਰ ਨਗ ਹੈ ਨਹੀਂ।
ਬਲੇ ਦੀ ਘਾਹ ਤੇ ਵੱਡੀ ਬੱਕਰੀ।
ਘੱਟ ਹੋਊਗਾ ਜੀ, ਤੁਸੀਂ ਕਰਾ ਦਿਓ ਜਿੰਨੇ ਚਾਹੋ।
ਹਾਂ, ਕੋਈ
25 ਲਾ ਵਾ ਤਾਂ ਹੁਣ ਚਾਚਾ ਕਹਿੰਦਾ
25 ਲਵਾਤਾ।
25 ਲਾਇਆ।
ਸਹੀ ਦੱਸ, 25 ਨਾਲ ਆਇਆ ਸਹੀ ਕਰਦੇ।
ਓਏ ਮੇਰੀ ਤਾਂ ਜੇਬ ਚੋਂ ਨਿਕਲਣੇ ਨਹੀਂ ਹੈਗੇ।
ਅਸੀਂ ਛੜਾ ਤੇਰੇ ਚ।
ਓਏ ਇਹਦਾ ਮੂੰਹ ਦਾ ਜਿਹਨੇ ਲੈਂਦਾ ਉਹ ਹੁਣ ਕੇ ਪੈਸੇ
ਅਸੀਂ ਤਾਂ ਤੇਰੇ ਸੱਤ ਨਗ ਹੈ, 100 ਰੁਪਿਆ ਨਗ ਲੈਣਾ ਹੈ।
700।
ਸਾਨੂੰ ਤਾਂ 700 ਬਣਦਾ ਹੈ।
ਬਿਲਕੁਲ ਜੀ।
ਠੀਕ ਹੈ ਕਿ ਨਹੀਂ?
ਨਾ ਠੀਕ ਹੈ ਜੀ।
ਹਾਂ।
ਐਂ ਗੱਲ ਆ ਬਈ, ਹੁਣ ਕੀ ਜੇਬ ਚ ਪੈਸੇ ਕੱਢ ਲਈ ਯਾਰ, ਕਿੰਨਾ ਕਿੱਧਰੋਂ ਹਾਕ ਮਾਰ ਯਾਰ। ਕਿਉਂ ਉਹਨੇ ਆਪਣੇ ਯਾਰ ਨੂੰ ਬੜਬੜਾ ਨੂੰ ਉਹ ਕੱਢੂ ਆੜਾ। ਉਹ ਮਾਂ ਜ਼ਮੀਨ ਨਹੀਂ ਛੱਡਦਾ ਹੈਗਾ ਉਹ।
ਨਹੀਂ।
ਉਹ ਲੈ ਲੂ।
ਉਹ ਨਹੀਂ, ਮੈਂ ਕਿਹਾ।
ਕਿੱਥੇ ਆ? ਚੱਕਾ ਮਾੜਾ ਜਿਹਾ ਗੋਦੀ।
ਉਹਨੂੰ ਵਜ਼ੀਰ ਨੂੰ ਹੀ ਬੁਲਾ ਲੈ।
ਜੀ ਨਹੀਂ ਲਾਉਂਦਾ।